ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਗੱਲ ਕਰਾਂਗੇ ਜਿਹੜੀ ਫਾਰਮ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ ਪਸ਼ੂਆਂ ਦੇ ਵਿੱਚ, ਮਸਟਾਈਟਸ ਦੀ। ਅੱਜ ਦੀ ਵੀਡੀਓ ਦੇ ਬਾਰੇ ਲੋਕਾਂ ਨੂੰ ਬਹੁਤ ਨੂੰ ਪਤਾ ਵੀ ਆ, ਜਿਹੜੇ ਪ੍ਰੋਡਕਟ ਤੁਹਾਨੂੰ ਦਿਖਾ ਰਹੇ ਕਈਆਂ ਨੂੰ ਨਹੀਂ ਵੀ ਪਤਾ। ਜਿਹਨਾਂ ਨੂੰ ਨਹੀਂ ਪਤਾ ਉਹ ਧਿਆਨ ਨਾਲ ਸੁਣਿਓ। ਆਹ ਹੈਗੀ MastinilSpray। ਇਹਦੇ ਫਾਇਦੇ ਕੀ ਹੈ ਤੇ ਵਰਤਣੀ ਕਦੋਂ ਆ? ਦੁੱਧ ਚੋਣ ਤੋਂ ਬਾਅਦ ਥਣਾਂ ਦੇ ਚਵਾਂ ਸੁਰਾਖਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਸਪਰੇਅ ਕਰਨੀ, ਡੇਲੀ ਸਪਰੇਅ ਕਰਨੀ ਹੈ, ਜਿਹਦੇ ਨਾਲ ਮਸਟਾਈਟਸ ਦੇ ਚਾਂਸ ਬਹੁਤ ਜ਼ਿਆਦਾ ਘੱਟ ਜਾਣੇ, ਬੈਕਟੀਰੀਆ ਐਂਟਰ ਨਹੀਂ ਕਰੇਗਾ। ਤੇ ਫਿਰ ਤੁਸੀਂ ਇਹ ਵੀ ਯੂਜ਼ ਕਰ ਸਕਦੇ, ਨਾਲ ਬੀਟਾਡੀਨ ਜਾਂ ਗਲੈਸਰੀਨ ਇਹ ਵੀ ਯੂਜ਼ ਕਰ ਸਕਦੇ, ਦੋਵਾਂ ਦੇ ਵਿੱਚ ਕੁਝ ਵੀ ਯੂਜ਼ ਕਰ ਸਕਦੇ। ਬੀਟਾਡੀਨ ਤੇ ਗਲੈਸਰੀਨ ਦੀ ਮਾਤਰਾ ਦੋਵਾਂ ਦੀ ਇੱਕੋ ਜਿਹੀ ਲੈ ਲੈਣੀ ਹੈ, ਕਿਸੇ ਬਰਤਨ ਜਾਂ ਡੱਬੇ ਦੇ ਵਿੱਚ ਪਾ ਕੇ ਉਹ ਥਣਾਂ ਵਿੱਚ ਡਿਪ ਕਰਨਾ ਹੈ। ਜਾਂ ਫਿਰ ਇੱਕ ਵੈਂਸਨ ਕੰਪਨੀ ਦਾ ਕੱਪ ਹੁੰਦਾ ਹੈ, ਆਹ ਤੁਸੀਂ ਦੇਖ ਹੀ ਰਹੇ ਹੋ, ਇਹਦੇ ਵਿੱਚ ਦੋਵਾਂ ਦੀ ਇੱਕੋ ਜਿਹੀ ਮਾਤਰਾ ਪਾ ਕੇ ਉਹਨਾਂ ਵਿੱਚ ਮਿਕਸ ਕਰਕੇ ਉਹਨਾਂ ਨੂੰ ਡਿਪ ਕਰ ਲਿਆ ਕਰੋ। ਇਹਦੇ ਫਾਇਦੇ ਕੀ ਹੈ? ਮਸਟਾਈਟਸ ਦੇ ਚਾਂਸ ਬਹੁਤ ਘੱਟ ਜਾਂਦੇ ਆ, ਜਿਹਨਾਂ ਨਾਲ ਪਸ਼ੂ ਨੂੰ ਅੱਗੇ ਜਾ ਕੇ ਬਹੁਤ ਦਿੱਕਤ ਆਉਂਦੀ ਹੈ, ਬਹੁਤ ਖਰਚਾ ਹੁੰਦਾ ਹੈ। ਇਹ ਖਰਚੇ ਤੋਂ ਬਚਣ ਵਾਸਤੇ ਪਹਿਲਾਂ ਤੁਸੀਂ 200-400 ਦਾ ਟ੍ਰੀਟਮੈਂਟ ਕਰ ਲਓ, ਇਹਨਾਂ ਚੀਜ਼ਾਂ ਤੋਂ ਬਚ ਜਾਓਗੇ, ਮਸਟਾਈਟਸ ਦੇ ਚਾਂਸ ਬਹੁਤ ਘੱਟ ਜਾਣਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਤਾਂ ਕਿ ਤੁਹਾਡੇ ਲਈ ਹੋਰ ਵਧੀਆ ਤੋਂ ਵਧੀਆ ਵੀਡੀਓ ਬਣਾਈਏ ਤੁਹਾਡੇ ਫਾਇਦੇ ਵਾਸਤੇ। ਵੀਡੀਓ ਫਾਰਮਰਸ ਲਈ ਪੇਜ ਬਣਾਇਆ ਹੋਇਆ, ਜਿੰਨੀ ਫਾਰਮਰਸ ਦੀ ਵੱਧ ਤੋਂ ਵੱਧ ਮਦਦ ਹੋ ਸਕੇ ਅਸੀਂ ਕਰਾਂਗੇ, ਪ੍ਰੋਡਕਟ ਦੱਸਾਂਗੇ ਜਿਹੜੇ ਕਿਹੜੇ ਯੂਜ਼ ਕਰਨ ਵਾਲੇ ਆ। ਧੰਨਵਾਦ।